ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੈ? ਚਾਬੀ ਕਿੱਥੇ ਗਈ? ਜਾਨਵਰ ਕਾਇਮ ਨੇ ਮਿੱਤਰੋ। ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਤੇ ਗਰਾਊਂਡ 'ਚ ਗਏ ਸੀ ਬਾਬੇ, ਖੇਡ ਕੇ ਆਏ ਆ, ਪੈਰ ਵੀ ਜਮਾਂ ਲਿਪਟ ਰਹੇ ਨੇ ਹਨਾ। ਪੈਰ ਪੂਰ ਧੋਨੇ ਆ ਉਰੇ, ਖੁੱਡੇ ਖੋਲਦੇ ਆ ਤੇ ਦੋ ਬੱਚੇ ਕੱਢਦੇ ਆ। ਪਹਿਲਾਂ ਮੈਂ ਆਹ ਖੋਲਣਾ ਜੀ ਮਿੱਤਰੋ, ਬੱਚੇ ਕੱਢਤੇ ਆਪਾਂ ਤੇ ਅੰਦਰ ਵੀ ਟਰੇ ਧਰਤੀ ਦਾਣੇ ਵਾਲੀ, ਇੱਧਰ ਵੀ ਧਰਤੀ ਬੱਚੇ ਵਾਲੇ ਕਣੀ ਤੇ ਓਕੇ ਹੈ। ਬਾਕੀ ਪਾਣੀ ਧਰਨਾ ਰਹਿੰਦਾ। ਤੇ ਪ੍ਰਿੰਸ ਦਾ ਫੋਨ ਹੈਗਾ, ਇੱਕ ਮਿੰਟ ਬਾਬੇ। ਲਓ ਜੀ, ਦਾਣੇ ਦੂਣੇ ਰੱਖ ਕੇ ਖੁੱਡਿਆਂ 'ਚ ਬੈਠੇ ਆ। ਦੋ ਬੱਚੇ ਜਿਹੜੇ ਹੈਗੇ ਸੀ ਕੱਢ ਰੱਖੇ ਆਪਾਂ ਹਨਾ। ਛੇਤੀ ਛੇਤੀ ਹੁਣ ਵੱਡੇ, ਛੇਤੀ ਛੇਤੀ ਡਾਈ ਇਹਨਾਂ ਨੂੰ ਧੁੰਦ ਪੈਣ ਤੋਂ ਪਹਿਲਾਂ। ਹਜੇ ਤਾਂ ਪੈਣ ਲੱਗੀ ਨਹੀਂ ਬਾਬੇ ਹਨਾ, ਜਦੋਂ ਪੈਣ ਲੱਗ ਗਈ ਔਖਾ ਹੀ ਕੰਮ ਹੋ ਜੂਗਾ, ਤਾਂ ਕਰਕੇ। ਬਾਕੀ ਚਾਚੇ ਦਾ ਵੀ ਸਵੇਰੇ ਫੋਨ ਆਇਆ ਸੀ, ਪਤਾ ਨਹੀਂ ਕਹਿੰਦਾ ਭੁੰਨੇ ਆ ਕੇ ਆਣਾ ਮਾੜਾ ਜਿਹਾ ਉੱਧਰ ਵੀ, ਪਤਾ ਨਹੀਂ ਦੇਖਦੇ ਆ, ਕੋਈ ਸਲਾਹ ਨਹੀਂ ਯਾਰ। ਜੇ ਜੀ ਕਰਿਆ ਤਾਂ ਵਗ ਚੱਲਾਂਗੇ, ਨਹੀਂ ਤਾਂ ਰਹਿਣ ਵੈਸੇ ਫਿਰ ਨਹੀਂ ਜਾਂਦੇ ਹਨਾ ਮੌਕੇ ਤੇ, ਨਹੀਂ ਤਾਂ ਹੁਣ ਤਾਂ ਇੱਕ ਵਾਰੀ ਪਏ ਆ ਆਪਾਂ। ਤੇ ਚੋਬੜ ਜਾਣਾ ਬਾਲ ਕਟਾਣ, ਮੈਂ ਕਰਿਆ ਸੀ ਫੋਨ, ਮੈਂ ਕਿਹਾ ਆਇਆ ਯਾਰ, ਕੱਲਾ ਬੈਠਾ ਮੈਂ, ਕਹਿੰਦਾ ਬਾਲ ਕਟਾਣ ਜਾ ਰਿਹਾ। ਮੈਂ ਕਿਹਾ ਚੱਲ ਕੋਈ ਨਹੀਂ ਯਾਰ। ਤੇ ਓਕੇ ਬਾਬੇ, ਬੈਠੇ ਆ ਪਏ ਆ ਬਾਬੇ। ਬੱਚਿਆਂ ਨੂੰ ਅੰਦਰ ਕਰ ਦਿੰਨੇ ਆ ਹਨਾ, ਜੇ ਆ ਗਏ ਤਾਂ ਫਿਰ ਕੱਢ ਲਾਂਗੇ ਟਾਈਮ ਨਾਲ, ਨਹੀਂ ਤਾਂ ਫਿਰ ਹਲੇ ਤਾਂ ਇੱਕ ਵਾਰੀ ਤਾਂ ਹੋ ਗਿਆ, ਲਾ ਲਓ ਘੰਟਾ ਡੇਢ ਘੰਟਾ ਹੋ ਗਿਆ ਬਾਹਰ ਬੈਠਿਆਂ ਨੂੰ। ਤੇ ਜੇ ਆ ਗਏ ਤਾਂ ਟਾਈਮ ਨਾਲ ਕੱਢ ਲਾਂਗੇ। ਫਿਰ ਫੋਨ ਹੁਣ ਫੇਰ ਆਇਆ ਸੀ, ਕਹਿੰਦਾ ਵੀ ਲੈ ਕੇ ਆਣਾ ਉੱਥੋਂ, ਤੇ ਕੋਈ ਨਹੀਂ ਮੈਂ ਆ ਗਏ ਤੇ ਨਾਲ ਹੀ ਹਨਾ ਜਾ ਕੇ ਫਿਰ ਐਂ ਤਾਂ ਫਿਰ ਐਂ ਵੀ ਵਗ ਜੀ, ਆਪਾਂ ਨੂੰ ਕੋਈ ਦਿੱਕਤ ਨਹੀਂ, ਐਵੇਂ ਫਿਰ ਗੰਦਾ ਜਿਹਾ ਲੱਗਦਾ ਹਨਾ। ਤੇ ਆਪਾਂ ਉਹਨੇ ਜਾਣਾ ਵੀ ਅੱਡ ਗੱਲ ਆ, ਉਹ ਰਿਸ਼ਤੇਦਾਰ ਚ ਮਾੜਾ ਮੋਟਾ ਫਿਰ ਤੁਹਾਨੂੰ ਪਤਾ ਨਹਾ ਲੈਂਦੇ ਆ, ਫਿਰ ਚੱਲਦੇ ਆ ਆਪਾਂ। ਤੇ ਆ ਬੱਚੇ ਬੁੱਚੇ ਮੈਂ ਅੰਦਰ ਕਰਦਾ ਹਨਾ, ਦੋ ਜਿਹੜੇ ਹੈਗੇ ਨੇ। ਜੀ ਬਾਬਿਓ, ਕੱਢ ਲਿਆ ਜੀ ਸੰਦ, ਤੇ ਇੱਕ ਹੋਰ ਸੰਦ ਕੱਢਣ ਜਾਈ ਜਾਂਦੇ ਆ ਚੋਬਰਾ ਤੇ ਆਪਣੀ ਚੋਟੀ ਚੋਟੀ ਕਹਿ ਸਕਦੇ ਆ ਹਨਾ, ਤੇ ਚੋਟੀ ਕਹਿ ਸਕਦੇ ਆ। ਤੇ ਘੋੜਾ ਲਿਆਉਣ ਵਾਲਾ, ਬਾਬੇ ਦੀ ਕਿਰਪਾ ਦੀ ਕਾਲਾ ਘੋੜਾ ਲੈ ਕੇ ਆਉਣ ਵਾਲੇ ਅੱਜ ਬਸ ਛੱਬੀ ਇੰਚੀ ਦਾ ਉਦੋਂ ਦੇਖਾਂਗੇ ਕਿਹੜੇ ਪਵਾਣੇ ਨੇ, ਮੌਕੇ ਮੌਕਾ ਦੱਸੂਗਾ। ਤੇ ਇੱਕ ਵਾਰੀ ਚੱਲਦੇ ਆ ਤੇ ਕੱਢਦੇ ਆ ਜਾ ਕੇ ਹਨਾ। ਉਹ ਜੀ ਪਹੁੰਚ ਗਿਆ ਜੀ ਦੁਕਾਨ ਤੇ। ਹੈ ਸਹੀ ਹੈ ਯਾਰ, ਲੁੱਕ ਤਾਂ ਦਿਖਾ ਦੇ ਚੋਬਰਾ ਮੇਰੀ ਯਾਰ। ਹੈਂ, ਸਹੀ ਨਹੀਂ ਲੱਗਦਾ? ਸਹੀ ਅੱਡੀਆਂ ਤੱਕ ਤਾਂ ਪਹੁੰਚ ਰਿਹਾ।
ਐ ਨਹੀਂ ਓਏ।
ਸਹੀ ਹੈ, ਦਿਖਾ ਦੇ ਬਸ। ਬੂਟ ਨਹੀਂ ਪਾਏ ਬਸ, ਬੂਟ ਦੇ ਨਾਲ ਥੋੜੇ ਜਿਹੇ ਉਹ ਸੈੱਟ ਨਹੀਂ ਬਹਿੰਦੀ ਕਹਾਣੀ।
ਸਾਡੇ ਬੰਦੇ ਨੇ ਵੀ ਟੋਕਤਾ ਬੂਟ।
ਕਹਿੰਦੇ ਬੂਟ ਨਹੀਂ ਪਾਏ ਯਾਰ, ਕਹਿੰਦੇ ਮੈਂ ਬੂਟ ਯਾਰ ਸਵਾਂਦੇ ਨਹੀਂ ਹੁਣ ਕੀ, ਦੋ ਮਿੰਟ ਚ ਤਾਂ ਆ ਜਾਏ, ਕੀ ਫਾਇਦਾ ਬੂਟ ਦਾ ਯਾਰ, ਉਹੀ ਫਿਰ ਤਾਰੋ ਜਰਾਬਾ ਦਾ ਫਲਾਣਾ ਹਨਾ, ਤਾਂ ਕਰਕੇ। ਤੂੰ ਲੁੱਕ ਨਹੀਂ ਦਿਖਾਣੀ ਕਿ ਮੇਰੀ ਹੁਣ ਮੈਂ ਹੀ ਦਿਖਾ ਦਿੰਦਾ ਇਹਦਾ, ਕਰੋ ਚੈੱਕ, ਤੈਨੂੰ ਪਤਾ ਹੈ ਹੈਂ
ਵੱਡੀ ਵਾਲਾ। ਘੱਟ ਮਾਂ ਗੱਡੋ ਗੱਡੀ ਵਾਲਾ।
ਤੇ ਕਦੇ ਕਦੇ ਹੀ ਪਾਉਂਦੇ ਆ, ਤੁਹਾਨੂੰ ਪਤਾ ਹੀ ਹੈ। ਬਾਕੀ ਅੱਜ ਚੋਬਰ ਨੇ ਨਹੀਂ ਪਾਏ, ਅੱਜ ਚੋਬਰ ਨੂੰ ਮਸਾ ਫੋਨ ਨਹੀਂ ਚੱਕੇ ਚੋਬਰ ਚੋਬਰ ਨੇ ਕਟਿੰਗ ਕਰਾ ਕੇ ਆਇਆ ਚੋਬਰ, ਨਾਲ ਦੇ ਨਾਲ ਦੀ ਦੁਕਾਨ ਤੋਂ ਚੜਾ ਲਿਆ ਇਹਨੂੰ।
ਚੋਪਰ ਦਾ ਫੋਨ ਠੀਕ ਕਰਾਉਣਾ ਹੋਊਗਾ।
ਫੋਨ ਪਾਣੀ ਦੇ ਡੇਗਤਾ ਇਹਨੇ। ਲਓ ਜੀ, ਉਹ ਇੱਕ ਉਰੇ ਕਾਲਾ ਘੋੜਾ ਜਦੋਂ ਬਾਹਰ ਕੱਢਿਆ ਕਰੀ ਨੇ, ਆਹਾ ਹਾ ਹਾ, ਉਹ ਵੀ ਵੀਡੀਓ ਕਦੇ ਬਣਾਵਾਂਗੇ।
ਕੀ ਕਹਿਣਾ ਚਾਹੋਗੇ? ਚਾਬੀ ਤਾਂ ਮੇਰੇ ਲਵੇ ਬੁਲਟ ਵਾਲੀ ਚਾਬੀ ਲਾਏਗਾ ਯਾਰ, ਕੀ ਹੋ ਰਿਹਾ?
ਢੋਲੇ ਹੀ ਕੰਮ ਪੂਰਾ ਜੀ ਦੇ ਗੱਡੀ ਜਦੋਂ ਸਟੀਅਰਿੰਗ ਨੂੰ ਹੱਥ ਪਿਆ,
ਚਾਬੀ ਦਾ ਬਾ ਵਿੱਚ ਕੀ ਹੋ ਰਿਹਾ?
ਮਿੱਟੀ ਖੜੀ ਖੜੀ ਤੇ ਚੜ ਗਈ ਯਾਰ, ਕੀ ਚੱਕਰ
ਚੜੂਗੀ ਬਈ ਮਿੱਟੀ ਤਾਂ ਯਾਰ। ਲੋ ਜੀ ਮਿੱਤਰੋ, ਮਾਰ ਦਈਏ ਸੈਲਫ। ਆ ਆ ਗੱਡੀ ਕਿਹਦੀ ਹੈ?
ਹੈ ਮਿੱਟੀ ਹੈ ਇਹਨੂੰ
ਆ ਗੱਡੀ ਗੁਪਤ ਹੈ, ਦਿਖਾਣੀ ਨਹੀਂ।
ਕਹਾਣੀ ਨਹੀਂ। ਇਹ ਵੀ ਇਹ ਵੀ ਝੋਟੀ ਹੈ, ਘੋੜਾ ਨਹੀਂ ਹੈਗਾ।
ਚੱਲ ਪਾਣੀ ਪੂਣੀ ਕਰੀਏ ਚੈੱਕ। ਇਹ ਝੋਟੀ ਹੈ।
ਝੋਟੀਆਂ ਖੜੀਆਂ, ਘੋੜਾ ਜਦੋਂ
ਆ ਗਿਆ। मंगल परिवार में झूठी की कमी है, घोड़े तो हैं। ਲੈ ਕੱਢ ਫਿਰ, ਖੋਲ ਯਾਰ ਇਹਨੂੰ।
ਉਹ ਜੀ ਬਾਬਿਓ, ਬੋਨਟ ਹੀ ਖੋਲ ਲਿਆ ਤੂੰ ਤਾਂ ਪਹਿਲਾਂ ਹੀ ਖੋਲ ਲਿਆ। ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਗੁੱਸੇ ਹੋ ਗਈ, ਗੁੱਸੇ ਹੋ ਗਈ, ਗੁੱਸੇ ਹੋ ਗਈ, ਗੁੱਸੇ ਹੋ ਗਈ, ਗੁੱਸੇ ਹੋ ਗਈ। ਖੜ ਜਾ, ਸਲਫ ਵੀ ਮਾਰ ਹੀ ਦੇ। ਖੜ ਜਾ ਇੱਕ ਮਿੰਟ, ਗੁੱਸੇ ਹੋ ਜਾਂਦੀ ਹੈ ਜੀ। ਮਾਰਤਾ ਸਲਫ ਤੇ ਹੁਣ ਦੇਖਦੇ ਆ ਕਿਤੇ ਲੋਕ ਵੀ ਹੋ ਜੇ, ਕੰਮ ਪੁੱਠਾ ਹੀ ਹੋ ਜੇ। ਤੇ ਓਕੇ ਹੈਗੇ, ਪਾਣੀ ਪਾ ਦੀਆਂ ਇਹ ਚ, ਖੜ ਜਾ, ਪਾ ਦੀ ਯਾਰ, ਕੁਛ ਨਹੀਂ ਹੁੰਦਾ। ਕੱਪੜਾ ਬਾਹਰ ਹੀ ਮਾਰਾਂਗੇ ਦੁਕਾਨ ਅੱਗੇ। ਪਾਣੀ ਪੀਣ ਵਾਲਾ ਹੈਗੇ, ਸਹੀ ਹੈ,
ਇੱਕੋ ਹੀ ਗੱਲ ਹੈ,
ਪਾ ਦੇ ਪਾ ਦੇ।
ਚੱਕ ਦੇ ਬਸ।
ਲਾਈਟ ਹੈਗੀ ਹੈਗੀ, ਫਰਕ ਪੈਂਦਾ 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 ਜੀ। ਕੱਢ ਲਈ ਗੱਡੀ ਤੇ ਸ਼ੀਸ਼ਾ ਵੀ ਮਾੜਾ ਮੋਟਾ ਕੱਪੜਾ ਮਾਰ ਲਿਆ ਹਨਾ, ਧਮਾਨ ਵਾਲੀ ਹੋ ਰਹੀ ਹੈ। ਤੇ ਚਲੋ ਕੋਈ ਨਹੀਂ, ਪਾਇਆ ਪਹਿਲਾਂ ਗੇਅਰ ਤੇ ਚੱਲਦੇ ਆਂ ਫਿਰ, ਮਿਲਦੇ ਆਂ ਬਾਬਿਓ, ਪਹੁੰਚ ਗਏ, ਰਾਹ 'ਚ ਮਿਲ ਜਾਣੇ, ਕੋਈ ਦਿੱਕਤ ਨਹੀਂ। ਬਾਬਿਓ ਪਹੁੰਚ ਗਏ ਆ ਦੁਕਾਨ ਤੇ, ਤੇ ਪੈਸੇ ਜੇ ਫੜ ਲਏ ਮਾੜੇ ਜੇ, ਤੇਲ ਤੂਲ ਵੀ ਪਾਉਣਾ। ਕਿਉਂ ਵੀ ਚੋਬਰਾ, ਫੁੱਲ ਕਰਾਣੀ ਹੈ? ਫੁੱਲ ਤਾਂ ਨਹੀਂ ਹੋਣੀ, ਆਪਾਂ ਨੂੰ ਪੈਸੇ ਤਾਂ ਦਿੰਦਾ ਨਹੀਂ ਕੋਈ। ਚੱਲ ਦੇਖਦੇ ਆ ਕੀ ਬਣਦਾ। ਉਹ ਜੀ ਪਹੁੰਚ ਗਏ ਆ ਜੀ ਵਿਕਾਸ ਕੋਲ।
ਇੱਥੇ ਚਿੱਟੇ ਸੀ।
ਕੀ ਜੀ ਆ, ਕੀ ਹੋ ਗਿਆ? ਆ ਪੇਡਾ ਵੜਤਾ ਹੋਇਆ, ਮੈਂ ਤਾਂ ਬਹੁਤ ਟਾਈਮ ਬਾਅਦ ਆਇਆ ਹੋਇਆ। ਨਿੰਬੂ ਵਾਲਾ ਕਿੱਥੇ ਉਹ ਪਿਆ?
ਸਾਡਾ ਚੁੱਲ੍ਹਾ ਵੀ ਪਿਆ ਆਪਣਾ ਮੇਰਾ ਜੀ।
ਕੋਈ ਨਹੀਂ, ਕਰਾਂਗੇ ਕਦੇ
ਆ ਚੱਕੋ ਜੀ ਸਾਡਾ ਪੁਰਾਣਾ ਚੁੱਲ੍ਹਾ, ਬਹੁਤ ਟਾਈਮ ਪੁਰਾਣਾ ਇਹ, ਉਵੇਂ ਦਾ ਉਵੇਂ ਬਣਿਆ ਦਾ ਬਣਿਆ ਪਿਆ।
ਦਿਖਾਵਾਂਗੇ,
ਲਵੇ ਜਾ ਕੇ ਦਿਖਾਓ ਬਈ।
ਲਵੇ ਜਾ ਕੇ ਦਿਖਾ ਦੇ।
ਉਵੇਂ ਦਾ ਉਵੇਂ ਪਿਆ। ਪੰਜ ਸਾਲ ਪਹਿਲਾਂ ਨੀਂਹ ਰੱਖੀ ਸੀ ਇਹਦੀ।
ਮੈਂ ਇੱਟ ਇੱਟਾਂ ਦਾ ਉਹ ਕਰ ਉਵੇਂ ਕਿਤੇ ਹਾਂ, ਇੱਟ ਕੱਢ ਦਿੰਦੇ।
ਉਹ ਫਿਰ ਥੋੜੀ ਜਿਹੀ ਇੱਟ ਕੱਢ ਦਿੰਦੇ ਆ, ਵੈਸੇ ਤਾਂ ਉਵੇਂ ਦਾ ਉਵੇਂ ਪਿਆ।
ਇਹ ਮਿੱਟੀ ਭਰ ਗਈ ਬਸ, ਜੰਮ ਜੇਗੀ।
ਭੈਣ ਚੋਦ ਦੀ ਇੱਟ।
ਬਾਹਲਾ ਟਾਈਮ ਹੋ ਗਿਆ ਨਾ, ਇੱਟ ਵੀ ਕਹਿੰਦੀ
ਹਾਂ, ਕਹਿੰਦੀ ਬਸ ਤੁਸੀਂ ਆਏ ਨਹੀਂ ਕਹਿੰਦੀ।
ਆਏ ਨਹੀਂ,
ਆ ਦੇਖ ਪੱਟੀ ਦੀ ਨੀ ਇੱਟ ਦੀ।
ਪੂਰੇ ਦੱਬ ਗਿਆ। ਹੁਣ ਕਰਾਂਗੇ ਇਹਨੂੰ, ਕਰਾਂਗੇ,
ਹਾਂ, ਕੋਈ ਨਹੀਂ ਦੁਬਾਰਾ ਬਣਾਵਾਂਗੇ। ਪਈ ਤਾਂ ਉਵੇਂ ਦਾ ਉਵੇਂ ਪਿਆ, ਪਹਿਲਾਂ ਵੀ ਐਵੇਂ ਦਾ ਸੇਮ ਹੀ ਹੋਣਾ। ਆ ਵੀ ਪੱਟ ਤੇ ਬਈ।
ਚਾੜਾਂਗੇ ਚੁੱਲ੍ਹਾ, ਪਾਵਾਂਗੇ ਕੁੱਕੜ ਪਤੀਲੇ 'ਚ।
ਪਤੀਲੇ ਪਤਾਲੇ ਸਭ ਤਿਆਰ ਨੇ, ਬੰਦੇ ਨਹੀਂ ਮੰਨਦੇ ਸਾਡੇ।
ਬਾਕੀ ਉੱਥੇ ਪੀਰ ਆ, ਟੇਕ ਲਓ ਜੀ ਮੱਥਾ ਦਾਦਿਆਂ ਦਾ ਇਹਨਾਂ ਦੇ। ਨਾ ਨਾ ਕਿ ਚੋਬਰਾ ਤਾਂ ਨਹਾ ਕੇ ਵੀ ਨਹੀਂ ਆਇਆ, ਨਹਾ ਲਿਆ ਸਾਲਿਆ, ਬਾਲ ਲੱਗ ਰਹੇ ਹੋਣੇ, ਬਾਲ ਕਟਾ ਕੇ ਆਇਆ।
ਨਾ ਲੈ,
ਸਿਰ ਤੋਲਾ
ਲਓ ਜੀ ਤਾਰਤੀ ਚੋਬਰ ਨੇ, ਲੈ ਤੂੰ ਤਾਂ ਉਹ ਬਣਨਾ ਉਹ ਥੱਲੇ।
ਦੱਸ ਨਾ ਯਾਰ ਆਪਾਂ।
ਗਿਫਟ ਦਿੱਤੀ ਹੋਈ ਹੈ ਭਾਈ ਨੂੰ ਆਪਾਂ। ਹੁਣ ਕਟਾ ਕੇ ਆਇਆ ਬਸ।
ਉਧਰ ਉਧਰ ਮਾਰ ਬਾਜਾ।
ਲਓ ਜੀ ਮਿੱਤਰੋ, ਪਹੁੰਚ ਗਏ ਆ ਜੀ ਪੂਨੇ ਤੇ ਚਾਹ ਚੂ ਪੀ ਲਈ।
ਚਾਹ ਚੂਹ ਪੀ ਲਈ,
ਬਾਕੀ ਇੱਕ ਤੁਹਾਨੂੰ ਜਾਨਵਰ ਵੀ ਦਿਖਾਏ ਸੀ, ਇੱਕ ਟੋਏ ਬੰਮ ਹਨਾ, ਤੇ ਕੁੱਤੇ ਦਾ ਹੋਰ ਵੀ ਦਿਖਾਏ ਸੀ ਬਾਈ ਨੇ, ਬਾਈ ਬੈਠੇ ਸੀ ਨਾਲ, ਆਪਾਂ ਵੀਡੀਓ 'ਚ ਨਹੀਂ ਲਿਆ।
ਕੁੱਤੇ ਦੇਖ ਲਏ, ਹੋਰ ਵੀ ਦੇਖ ਲਏ,
ਤੇ ਵਧੀਆ ਵਧੀਆ ਕੁੱਤੇ ਸੀ ਬਾਈ ਕੋਲ, ਪੈਟ ਬੁੱਲ ਲਾ ਲਓ, ਹਰੇਕ ਵੈਰਾਈਟੀ ਸੀ, ਮੁੱਕ ਦੀ ਗੱਲ ਹੈ ਹਨਾ।
ਹਰੇਕ ਵੈਰਾਈਟੀ ਸੀ।
ਤੇ ਕਬੂਤਰ ਵੀ ਕਹਿੰਦਾ ਸੀ ਬਾਈ, ਕਬੂਤਰ ਵੀ ਹੈਗੇ ਨੇ ਘਰੇ। ਤੇ ਮੈਂ ਕਿਹਾ ਫੇਰ ਆਵਾਂਗੇ ਕਦੇ ਜੋਗੀ ਨਾਲ, ਚਾਚੇ ਨਾਲ ਫੇਰ ਦੇਖਾਂਗੇ, ਹੁਣ ਤਾਂ ਲੇਟ ਹੋ ਜਾਂਗੇ ਤਾਂ ਕਰਕੇ। ਬਾਕੀ ਹੁਣ ਚੱਲਦੇ ਆਂ ਘਰੇ ਬਾਬਿਓ। ਤੇ ਤੇਲ ਵੀ ਨਹੀਂ ਪਵਾਇਆ, ਤੇ ਊਂ ਤਾਂ ਅੱਧੀ ਟੈਂਕੀ ਪਈ ਐ। ਖੜ ਜਾਓ, ਖੜ ਜਾ। ਲਓ ਜੀ, ਅੱਧੀ ਟੈਂਕੀ ਪਈ ਐ ਹਲੇ, ਤੇ ਕੋਈ ਨਹੀਂ ਪਵਾ ਲਾਂਗੇ ਯਾਰ। ਚੱਲਦੇ ਆਂ ਫਿਰ, ਮਿਲਦੇ ਆਂ ਘਰੇ ਆ ਕੇ। ਬਾਬਿਓ ਗੱਡੀ ਲਾਤੀ ਜਮਾ ਓਕੇ, ਠੀਕ ਹੈ, ਨਵੇਂ ਨਵੇਂ ਡਰਾਈਵਰ ਆ। ਤੇ ਲਓ ਜੀ, ਇਹ ਤੋਂ ਅੱਗੇ ਲਾਤੀ ਆਪਣੀ ਗੱਡੀ। ਹੁਣ ਕਵਰ ਫੋਨ ਮਾਰ ਕੇ ਪੁੱਛਦੇ ਆ, ਵੈਸੇ ਧੀਮਾਨ ਵਾਲੀ ਹੋ ਰਹੀ ਆ, ਦੇਖੋ ਹਨਾ, ਪੁੱਛ ਲੈਂਦੇ ਆ, ਖੜ ਜਾਓ। ਉਹ ਜੀ ਮੇਰੇ ਮਿੱਤਰੋ, ਪਹੁੰਚ ਗਏ ਸੀ ਘਰੇ ਤੇ ਪਿੱਪੀਆਂ ਧੋਤੀਆਂ ਬਾਬੇ ਆਪਾਂ, ਧੋ ਧੂ ਕੇ ਵਧੀਆ ਜਮਾ ਨਿੱਘਾ ਨਿੱਘਾ ਪਾਣੀ ਭਰਤਾ ਆਪਾਂ ਯਾਰ, ਠੀਕ ਹੈ। ਦਾਣਾ ਪਾਣੀ ਵੀ, ਦਾਣੇ ਵਾਲੀ ਟਰੇਆਂ ਵੀ ਧਰਤੀਆਂ, ਇੱਧਰ ਵੀ ਧਰਤੀਆਂ, ਤੇ ਪਾਣੀ ਦੋਨੇ ਖੁੱਡਿਆਂ ਦੀਆਂ ਪੀਪੀਆਂ ਧੋਤੀਆਂ, ਤੇ ਇੱਧਰ ਵੀ ਦਾਣਾ ਪਾਣੀ ਧਰਤਾ, ਅੰਦਰ ਵੀ ਧਰਤਾ, ਤੇ ਲਾ ਰੱਖੇ ਨੇ ਗੀਤ ਹਨਾ। ਓਕੇ ਹੋਇਆ ਪਿਆ ਕੰਮ ਬਾਬੇ ਹਨਾ। ਉਹ ਦੇਖੋ ਇੱਧਰ ਵੀ ਓਕੇ ਕਰਤਾ, ਤੇ ਗੋਲੀ ਨੂੰ ਵੀ ਲੈ ਆਏ ਸੀ ਉੱਤੇ, ਤੇ ਓਕੇ ਕਰਤਾ ਸਿਸਟਮ। ਤੇ ਬਾਬੇ ਦੂਜਾ ਬੱਚਾ ਪਤਾ ਨਹੀਂ ਸਵੇਰੇ ਦੱਸਿਆ ਸੀ ਕਿ ਨਹੀਂ, ਨਿਕਲ ਗਿਆ ਬਾਬੇ ਦੂਜਾ ਬੱਚਾ ਵੀ ਹਨਾ। ਤੇ ਵਧੀਆ ਹੋ ਗਿਆ ਕੰਮ, ਬਸ ਪਲੇ ਆਣ ਹੁਣ ਵਧੀਆ, ਤੇ ਓਕੇ ਹੋ ਜੂਗਾ ਫਿਰ ਜਮਾ ਕੰਮ। ਹਾਂ ਵੀ ਗੋਲੀ ਜੀ ਮਿੱਤਰੋ, ਚੋਬਰ ਹੋਰੀ ਕੀ ਲਿਆਏ? ਮੱਕੀ ਲਿਆਏ ਮੇਰੇ ਵੀਰੋ, ਮੱਕੀ ਜਿਹਨੂੰ ਕਹਿੰਦੇ ਆਪਾਂ ਸਵੀਟ ਕੋਰਨ। ਆ ਗਿਆ ਹੋਇਆ, ਖੜ ਜੋ ਖੋਲਣਾ ਮੈਂ। ਮਿੱਤਰੋ ਲਿਆਏ, ਕੀ ਲਿਆ ਜੀ? ਸਵੀਟ ਕੋਰਨ। ਭੁੱਖ ਲੱਗੀ ਜਾਂਦੀ ਸੀ ਬਾਬੇ ਉਹ ਯਾਰ, ਮੰਗਾ ਲਏ ਤੇ ਖਾਣੇ ਹੁਣ। ਤੈਨੂੰ ਵੀ ਚਾਹੀਦੀ ਹੈਗੀ?
ਆ ਚਾਹੀਦਾ।
ਲੈ ਇੱਥੋਂ ਪੀ ਲੈ ਪਾਣੀ, ਇੱਥੋਂ ਪੀ ਲਈ, ਬਾਲਟੀ ਚੋਂ ਪੀ ਲਈ, ਬਾਲਟੀ ਚੋਂ ਪੀ ਲਈ ਗੁਰੂ, ਬਾਲਟੀ ਚੋਂ ਪੀ ਲਈ। ਦਿਮਾਗ ਖਰਾਬ, ਹੁਣ ਭੱਜੂਆ ਬਾਬੇ ਇੱਧਰ ਉੱਧਰ, ਇਹ ਦਿਮਾਗ ਖਰਾਬ ਹੈਗਾ ਯਾਰ। ਆ ਚੂਹੀ ਬਾਬੇ, ਚੂਹੀ ਹੈ ਇਹਦੇ ਅੰਦਰ, ਇਹ ਸੀ ਥੱਲੇ ਚੂਹੀ ਦੇਖੀ ਤਾਂ ਸੀ ਮੈਂ। ਟਰੇਆਂ ਟਰੂਆ ਚੱਕਦੇ ਆ ਬਾਬੇ ਤੇ ਦੋ ਬੱਚਿਆਂ ਨੂੰ ਪਾਣੀ ਦਿੰਨੇ ਆ ਤੇ ਆਪਾਂ ਤਾਂ ਖਾ ਲਏ ਸਵੀਟ ਕੋਰਨ। ਭੁੱਖ ਜੀ ਲੱਗੀ ਸੀ, ਮੈਂ ਕਿਹਾ ਲੈ ਆਓ ਯਾਰ, ਖਾ ਲਾਂਗੇ, ਹੋਰ ਤਾਂ ਕੀ ਆ। ਪੀਣਾ ਹੋਇਆ ਬਾਬੇ ਪੀ ਲੂਆ, ਪਾਣੀ ਬਹੁਤ ਹੈ ਇਹਨਾਂ ਤਾਂ, ਇਹ ਵੀ ਲੱਛਣ ਕਰਦਾ। ਤੇ ਪਾਣੀ ਦੇ ਦਈਏ ਬੱਚਿਆਂ ਨੂੰ, ਸਰਿੰਜ ਆਪ ਹੀ ਭਰ ਲਈਏ ਪਾਣੀ ਤਾਜ਼ਾ ਤਾਜ਼ਾ ਤੇ ਦੇ ਦਈਏ। ਟਰੇਆਂ ਵੀ ਚੱਕਦੇ ਆ ਸਾਰੇ, ਜਾਲੀ ਜੂਲੀ ਸਾਰਿਆਂ ਕਿਤੋਂ ਚੱਕ ਦਿੰਦੇ ਆ। ਲਓ ਜੀ, ਇੱਕ ਟਰੇ ਚੱਕਦੀ ਤੇ ਇੱਕ ਇੱਧਰੋਂ ਚੱਕ ਦਈਏ। ਆਇਆ ਵੀ ਤੂੰ ਹੀ ਆਇਆ। ਥੋੜੇ ਇੱਕ ਦਾਣੇ ਡੋਲਦੀ ਆਪਾਂ, ਕਿਉਂਕਿ ਸਵੇਰੇ ਸਕੂਲ ਵੀ ਜਾਣਾ ਬਾਬਿਓ, ਹਨਾ। ਦਾਣੇ ਸਵੇਰੇ ਧਰੇ ਨਹੀਂ ਜਾਣੇ ਆਪਣੇ ਤਾਂ, ਫਿਰ ਸਕੂਲ ਚੋਂ ਆ ਕੇ ਧਰਾਂਗੇ, ਤਾਂ ਕਰਕੇ ਥੋੜੇ ਜਿਹੇ ਦਾਣੇ ਡੋਲਤੇ। ਐਨੇ ਤਾਂ ਮਨ ਕਰੇ ਹੁਣੀ ਖਾ ਜਾਣੇ, ਹੁਣੀ ਚੁਗ ਲੈਣ। ਤੇ ਬਾਕੀ ਮੈਂ ਅੰਦਰ ਜਾ ਕੇ ਨਾ ਦੇਖਣਾ ਵੀ ਬੱਚਿਆਂ ਨੂੰ ਸਹੀ ਫੀਡ ਕਰੇ ਕਿ ਨਹੀਂ। ਜਿੰਨੀ ਗੌਰ ਕਰਾਂਗੇ ਓਨਾ ਫਾਇਦਾ। ਬਾਕੀ ਆ ਕਬੂਤਰੀ ਦੇਈ ਜਾਂਦੀ ਆ, ਦੇਖੋ ਚੋਗਾ, ਠੀਕ ਹੈ, ਤੰਗ ਨਹੀਂ ਕਰਦੇ ਇਹਨੂੰ। ਤੇ
ਬਾਬੇ ਆਪਣਾ ਫੋਨ ਖੜਨ ਲੱਗ ਗਿਆ ਯਾਰ। ਕੱਲ੍ਹ ਵਾਲਾ ਵਲੋਗ ਅਪਲੋਡ ਕਰੀ ਜਾਂਦਾ ਸੀ ਮੈਂ ਤੇ ਘੰਟਾ ਹੋ ਗਿਆ, ਜਦੋਂ ਟਾਈਪਿੰਗ ਕਰਦੇ ਆ ਪਤਾ ਨਹੀਂ ਯਾਰ ਟਾਈਪਿੰਗ ਵਾਲਾ ਕੀਬੋਰਡ ਜਾਂ ਉਹ ਖੜ ਜਾਂਦਾ ਯਾਰ, ਪਤਾ ਨਹੀਂ ਕੀ ਦਿੱਕਤ ਹੋ ਗਈ ਹੈ ਨਾ। ਘੰਟਾ ਹੋ ਗਿਆ ਮੱਥਾ ਮਾਰੀ ਜਾਣਾ, ਕੱਟ ਕੇ ਫੇਰ ਮੈਂ ਟਾਈਪਿੰਗ ਕਰਦਾ, ਕੱਟ ਕੇ ਫੇਰ ਮੈਂ ਟਾਈਪਿੰਗ ਕਰਦਾ, ਹਨਾ। ਦਿਮਾਗ ਹੀ ਖਰਾਬ ਕਰਤਾ ਬਾਬੇ ਫੋਨ ਨੇ ਤੇ ਵਲੋਗ ਅਪਲੋਡ ਹਲੇ ਤੱਕ ਕਰਿਆ ਵੀ ਨਹੀਂ। ਪਤਾ ਨਹੀਂ ਕੀ ਹੋ ਗਿਆ, ਫੋਨ ਹੀ ਆਪਣਾ ਨਵਾਂ ਲੈਣਾ ਪਊਗਾ ਬਾਬੇ ਯਾਰ, ਪੰਗਾ ਹੀ। ਹੋਰ ਯਾਰ ਬਾਬੇ, ਬਾਕੀ ਗੋਲੀ ਵੀ ਬੈਠਾ ਹਨਾ, ਮਾੜੀ ਮੋਟੀ ਹਵਾ ਜੀ ਵੀ ਆਈ ਜਾਂਦੀ ਆ, ਲੱਗੀ ਜਾਂਦੀ ਆ ਅੰਦਰ।